ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਆਰੰਭੀ ਸਿੱਖਿਆ ਕ੍ਰਾਂਤੀ ਤਹਿਤ ਫਿਲੌਰ ਵਿਧਾਨ ਸਭਾ ਹਲਕੇ ਦੇ ਸ਼ਹਿਰ ਗੁਰਾਇਆਂ ਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ ਜਾ ਕੇ ਉਦਘਾਟਨ ਕੀਤੇ ਗਏ। ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਗੁਰਾਇਆਂ ਵਿਖੇ ਮੁੱਖ ਅਧਿਆਪਕਾ ਅੰਜੂ ਬਾਲਾ, ਸਟੇਟ ਐਵਾਰਡੀ, ਤੇ ਸੁਰਜੀਤ ਸਿੰਘ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਬੁੱਕਾ ਦੇ ਕੇ ਸਵਾਗਤ ਕੀਤਾ। ਸਕੂਲ ਵਿੱਚ ਨਵੇਂ ਬਣੇ ਕਮਰਿਆਂ ਦਾ ਤੇ ਬਾਥਰੂਮਾਂ ਦਾ ਪਰਦਾ ਚੁੱਕ ਕੇ ਉਦਘਾਟਨ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਲਈ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ ਤੇ ਸਰਕਾਰੀ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਹਰ ਸਹੂਲਤ ਮਿਲੇ, ਉਸ ਲਈ ਯਤਨਸ਼ੀਲ ਹੈ। ਮੁੱਖ ਅਧਿਆਪਕਾ ਅੰਜੂ ਬਾਲਾ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਤੇ NRI ਵੀਰਾਂ ਕਰਕੇ ਸਾਡੇ ਸਕੂਲ ਦੀ ਨੁਹਾਰ ਬਦਲੀ ਹੈ। ਉਹਨਾਂ ਸਕੂਲ ਵਿੱਚ ਸਹਿਯੋਗ ਕਰਨ ਲਈ ਸਭ ਦਾ ਧੰਨਵਾਦ ਕੀਤਾ। ਪ੍ਰਿੰਸੀਪਲ ਪ੍ਰੇਮ ਕੁਮਾਰ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸੇ ਤਰ੍ਹਾਂ ਸਰਕਾਰੀ ਸਕੂਲ ਹਾਈ ਸਕੂਲ ਬੋਪਾਰਾਏ ਵਿਖੇ ਵੀ ਨਵੇਂ ਬਣੇ ਬਾਥਰੂਮਾਂ ਦੇ ਉਦਘਾਟਨ ਕੀਤੇ ਗਏ। ਇਸ ਮੌਕੇ ਚਰਨਜੀਤ ਸਿੰਘ ਢਿੱਲੋਂ, ਜੋਗਿੰਦਰ ਸਿੰਘ ਢਿੱਲੋਂ, ਸੁਰਜੀਤ ਸਿੰਘ, ਪ੍ਰੇਮ ਖੰਨਾ, ਰਾਜਕੁਮਾਰੀ, ਪ੍ਰਧਾਨ ਹਰਮੇਸ਼ ਲਾਲ, ਰੋਸ਼ਨ ਲਾਲ, ਸਾਬਕਾ ਚੇਅਰਮੈਨ ਸੁਦੇਸ਼ ਬਿੱਲਾ, ਸੀਨੀਅਰ ਵਾਈਸ ਪ੍ਰਧਾਨ ਪਲਵਿੰਦਰ ਸਿੰਘ ਨੋਰਾ, ਗੁਰਵਿੰਦਰ ਸਿੰਘ ਨੋਰਾ, ਸੁਮਨ ਕਾਲੀਆ, ਵਿਮਲ ਜੈਨ, ਮਨਦੀਪ ਸ਼ਰਮਾ, ਪੰਕਜ ਭਾਰਦਵਾਜ, ਲਖਵਿੰਦਰ ਕੌਰ, ਪ੍ਰਿਯੰਕਾ ਰਾਣੀ, ਉਰਮਿਲਾ ਰਾਣੀ, ਪੂਨਮ ਰਾਣੀ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਜਸਬੀਰ ਸਿੰਘ ਤੋਂ ਇਲਾਵਾ ਨਗਰ ਕੌਂਸਲ ਗੁਰਾਇਆਂ ਦੇ ਕੌਂਸਲਰ ਤੇ ਸਕੂਲੀ ਬੱਚੇ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸਰ, ਅੱਜ ਤੁਸੀਂ ਗੁਰਾਇਆਂ ਏਰੀਆ ਦੇ ਵਿੱਚ ਸਕੂਲਾਂ 'ਚ ਉਦਘਾਟਨ ਕੀਤੇ ਆ, ਕੀ ਕਹੋਗੇ?
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆਂ ਲੜਕੇ, ਜਿੱਥੇ ਕਿ 11 ਲੱਖ ਰੁਪਏ ਦੀ, 11,55,000 ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵਧੀਆ ਜਿਹੜੀ ਹੈਗੀ ਆ ਪ੍ਰਯੋਗਸ਼ਾਲਾ ਸਾਇੰਸ ਲੈਬ ਦੀ ਉਸਾਰੀ ਹੋਈ ਔਰ 10 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇੱਕ ਬਹੁਤ ਹੀ ਅਤਿ ਆਧੁਨਿਕ ਕਮਰਾ ਜਿਹੜਾ ਹੈਗਾ ਏਸੀ ਰੂਮ, ਉਹਦੀ ਤਿਆਰੀ ਹੋਈ ਹੈਗੀ ਆ ਤੇ ਬਾਕੀ ਟਾਇਲਟ ਵਾਸ਼ਰੂਮ ਤੇ ਜਿਹੜਾ ਹੈਗਾ ਉੱਥੇ ਪ੍ਰੋਜੈਕਟ ਜਿਹੜਾ ਹੈਗਾ ਉਹਦਾ ਓਪਨਿੰਗ ਕੀਤੀ ਹੈਗੀ ਆ। ਉਸ ਤੋਂ ਉਪਰੰਤ ਲੜਕੀਆਂ ਦਾ ਸਕੂਲ ਜਿਹੜਾ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ, ਉੱਥੇ ਵੀ ਵਾਸ਼ਰੂਮਾਂ ਜਿਹੜੇ ਬਣਾਏ ਆ ਉਹਨਾਂ ਦਾ ਉਦਘਾਟਨ ਕੀਤਾ ਔਰ ਉੱਥੇ ਇੱਕ NSQF ਯੋਜਨਾ ਤਹਿਤ ਸਕਿੱਲ ਪ੍ਰੋਗਰਾਮ ਦੇ ਅਧੀਨ ਜਿਨ੍ਹਾਂ ਬੱਚੀਆਂ ਨੇ ਉੱਥੇ ਪਲੱਸ 2 ਦੇ ਵਿੱਚ ਸਿਲਾਈ ਟ੍ਰੇਡ ਦੇ ਵਿੱਚੋਂ ਜਿਹੜੇ ਸੀ ਉਹਨਾਂ ਨੇ ਪਲੱਸ 2 ਪਾਸ ਕੀਤੀ ਆ, ਉੱਥੇ 33 ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਮੁਹੱਈਆ ਕਰਵਾਈਆਂ ਤਾਂ ਕਿ ਉਹ ਆਪਣੇ ਅਗਲੇ ਭਵਿੱਖ ਲਈ ਜਿਹੜਾ ਹੈਗਾ ਉੱਥੋਂ ਰੋਜੀ ਰੋਟੀ ਕਮਾ ਸਕਣ। ਉਸ ਤੋਂ ਉਪਰੰਤ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਹੈਗਾ, ਜਿਹਨੂੰ ਅਸੀਂ ਪੀਂਘਾਂ ਵਾਲਾ ਸਕੂਲ ਕਹਿੰਦੇ ਹੈਗੇ ਆ, ਉਸ ਦਾ ਵੀ ਜਿਹੜਾ ਹੈਗਾ ਦੋ ਕਮਰਿਆਂ ਦੀ ਜਿਹੜੀ ਸੀ ਗ੍ਰਾਂਟ, ਉਹਦਾ ਵੀ ਅਸੀਂ ਉਦਘਾਟਨ ਕੀਤਾ। ਔਰ ਬਹੁਤ ਹੀ ਵੱਡੇ ਫਰਾਕ ਵਾਲੀ ਗੱਲ ਆ ਕਿ ਸਾਡੇ NRI ਸਾਥੀ ਜੋਗਿੰਦਰ ਸਿੰਘ ਜੀ ਔਰ ਚਰਨਜੀਤ ਸਿੰਘ ਜੀ, ਜਿਹੜੇ ਬਾਹਰ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠੇ ਆ, ਉਹਨਾਂ ਨੇ ਵੀ ਆਪਣਾ ਜਿਹੜਾ ਹੈਗਾ ਘਰ ਜਿਹੜਾ ਹੈਗਾ ਉਸ ਸਕੂਲ ਨੂੰ ਜਿਹੜਾ ਹੈਗਾ ਸਮਰਪਿਤ ਕੀਤਾ ਹੈਗਾ। ਉਸ ਤੋਂ ਉਪਰੰਤ ਚੱਕ ਥੋਥੜ ਜਿਹੜਾ ਹੈਗਾ, ਉੱਥੇ ਵੀ ਕਮਰਿਆਂ ਦੀ ਗ੍ਰਾਂਟ ਦਾ ਤੇ ਵਾਸ਼ਰੂਮਾਂ ਦੀ ਗ੍ਰਾਂਟ ਦਾ ਉਦਘਾਟਨ ਕੀਤਾ। ਹੁਣ ਇੱਥੇ ਵੀ ਸਰਕਾਰੀ ਹਾਈ ਸਕੂਲ ਬੋਪਾਰਾਏ, ਇੱਥੇ ਵੀ ਜਿਹੜਾ ਹੈਗਾ ਵਾਸ਼ਰੂਮ ਤੇ ਕਮਰਿਆਂ ਦੀ ਗ੍ਰਾਂਟ ਦਾ ਜਿਹੜਾ ਉਦਘਾਟਨ ਅਸੀਂ ਕੀਤਾ ਤੁਹਾਡੇ ਸਾਹਮਣੇ। ਔਰ ਇਹ ਜਿਹੜੀ ਹੈਗੀ ਆ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ, ਬਦਲਦਾ ਪੰਜਾਬ ਦੀ, ਇਸ ਤਹਿਤ ਕੰਮ ਹੋ ਰਿਹਾ ਹੈਗਾ ਆ, ਉਹ ਬਹੁਤ ਹੀ ਉੱਚੀ ਤੇ ਸੁੱਚੀ ਸੋਚ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਔਰ ਸਾਡੇ ਬਹੁਤ ਹੀ ਸਤਿਕਾਰਤ ਜਿਹੜੇ ਕੈਬਨਿਟ ਮੰਤਰੀ ਨੇ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਉਹਨਾਂ ਦੇ ਦਿਨ ਰਾਤ ਮਿਹਨਤ ਸਦਕਾ, ਯਤਨਾਂ ਸਦਕਾ ਜਿਹੜਾ ਹੈਗਾ ਸਕੂਲਾਂ ਦੀ ਨੁਹਾਰ ਬਦਲ ਰਹੀ ਹੈਗੀ ਆ ਔਰ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਪੜ੍ਹਾਈ ਦਾ ਮਿਆਰ ਜਿਹੜਾ ਬਹੁਤ ਹੀ ਉੱਚਾ ਹੋ ਰਿਹਾ ਹੈਗਾ। ਹਰ ਪੱਖ ਤੋਂ ਬੱਚੇ ਖੇਡਾਂ ਦੇ ਪੱਖ ਤੋਂ, ਗਿਆਨ ਦੇ ਪੱਖ ਤੋਂ ਜਿਹੜਾ ਹੈਗਾ ਬੁਲੰਦੀਆਂ ਵੱਲ ਜਾ ਰਹੇ ਨੇ। ਸੋ ਮੈਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਦਾ, ਸਿੱਖਿਆ ਮੰਤਰੀ ਜੀ ਦਾ ਔਰ ਸਾਡੇ ਰਾਸ਼ਟਰੀ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਇੱਕ ਬਹੁਤ ਹੀ ਸਿੱਖਿਆ ਦੇ ਵਿੱਚ ਵੱਡਾ ਕ੍ਰਾਂਤੀਕਾਰੀ ਕਦਮ ਕੀਤਾ ਸੀ, ਉਹਨਾਂ ਦੇ ਪਦਾਂ ਚਿੰਨ੍ਹਾਂ ਤੇ ਚੱਲ ਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੀ ਕੰਮ ਹੋ ਰਿਹਾ। ਸੋ ਸਾਰੇ ਹੀ ਇਹ ਜਿਹੜੇ ਵਧਾਈ ਦੇ ਪਾਤਰ ਹਨ, ਖਾਸ ਤੌਰ ਤੇ ਬੱਚੇ ਜਿਹੜੇ ਜਿਨ੍ਹਾਂ ਨੂੰ ਬਹੁਤ ਹੀ ਅੱਜ ਅਤਿ ਆਧੁਨਿਕ ਸਹੂਲਤਾਂ ਦੇ ਨਾਲ ਸਕੂਲਾਂ ਨੂੰ ਲੈਸ ਕੀਤਾ ਆ, ਉਹ ਵੀ ਵਧਾਈ ਦੇ ਪਾਤਰ ਨੇ। ਧੰਨਵਾਦ।
ਇੱਕ ਜਲੰਧਰ ਜ਼ਿਲ੍ਹੇ ਵਿੱਚ ਟੀਚਰਾਂ ਦੀ ਭਰਤੀ ਹੋਈ ਹੈ ਤੇ ਫਿਲੌਰ ਹਲਕੇ ਦੇ ਕਿੰਨੇ ਟੀਚਰ ਹੈਗੇ ਆ?
ਉਹਦੇ ਵਿੱਚ ਜਿਹੜੇ ਜਲੰਧਰ ਦੇ ਵਿੱਚ ਜਿਹੜੇ 3-4 ਦਿਨ ਤੋਂ ਰਿਕਰੂਟਮੈਂਟ ਹੋ ਰਹੀ ਆ, ਉਹਦੇ ਵਿੱਚ ਜਲੰਧਰ ਨੂੰ 308 ਜਿਹੜੇ ਹੈਗੇ ਆ ਪ੍ਰਾਇਮਰੀ ਅਧਿਆਪਕ ਮਿਲੇ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ 55 ਅਧਿਆਪਕ ਜਿਹੜੇ ਹੈਗੇ ਆ ਇਕੱਲੇ ਹਲਕਾ ਵਿਧਾਨ ਸਭਾ ਫਿਲੌਰ ਨੂੰ ਜਿਹੜੇ ਮਿਲੇ ਆ, ਤਾਂ ਕਿ ਜਿੱਥੇ ਕਿਤੇ ਸਟਾਫ ਦੀ ਘਾਟ ਸੀ ਜਾਂ ਅਧਿਆਪਕਾਂ ਦੀ ਘਾਟ ਸੀ, ਤਾਂ ਉੱਥੇ ਜਿਹੜੀ ਉਹ ਘਾਟ ਜਿਹੜੀ ਆ ਪੂਰੀ ਹੋ ਸਕੇ ਔਰ ਸਕੂਲਾਂ ਦਾ ਜਿਹੜਾ ਹੈਗਾ ਵਧੀਆ ਜਿਹੜਾ ਹੈਗਾ ਕੰਮ ਚੱਲੇਗਾ। ਧੰਨਵਾਦ।
ਮੈਂ ਅੰਜੂ ਬਾਲਾ, ਸਕੂਲ ਇੰਚਾਰਜ, ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਗੁਰਾਇਆ। ਮੇਰੇ ਨਾਲ ਮੇਰੇ ਸੱਜੇ ਹੱਥ ਖੜੇ ਨੇ ਸਾਡੇ ਸਮਾਜ ਸੇਵੀ ਤੇ ਸਕੂਲ ਮੈਨੇਜਮੈਂਟ ਕਮੇਟੀ ਦੇ ਐਕਸ ਮੈਂਬਰ, ਜਿਹੜੇ ਕਿ ਅਮਰੀਕਾ ਤੋਂ ਨੇ, ਸਰਦਾਰ ਸੁਰਜੀਤ ਸਿੰਘ ਜੀ, ਮੇਰੇ ਵੱਡੇ ਭਾਜੀ। ਇੱਧਰ ਸਾਡੇ ਸਰਦਾਰ ਚਰਨਜੀਤ ਸਿੰਘ ਜੀ, ਜਿਹੜੇ ਕਿ ਸਾਡੇ ਸਕੂਲ ਨੂੰ ਬਹੁਤ ਵੱਡਾ ਸਹਿਯੋਗ ਹੈ। ਇਹਨਾਂ ਨੇ, ਸਾਡਾ ਸਕੂਲ ਬੰਦ ਹੋ ਚੁੱਕਾ ਸੀ, ਇਸ ਸਕੂਲ ਨੂੰ ਤਾਲੇ ਲੱਗ ਗਏ ਸੀ ਤੇ ਇਹਦੇ ਨਾਲ ਇਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਸਕੂਲ ਬੰਦ ਹੋ ਗਿਆ, ਮੈਂ ਇਸ ਸਕੂਲ ਤੋਂ, ਅਸੀਂ ਦੂਸਰੇ ਸਕੂਲ 'ਚ ਮਰਜ ਹੋ ਗਏ ਤੇ ਮੇਰੇ ਕੋਲ ਉਸ ਸਕੂਲ ਦਾ ਚਾਰਜ ਆ ਗਿਆ, ਤਾਂ ਇਹਨਾਂ ਦੇ ਦਿਲ ਦੇ ਵਿੱਚ ਵੀ ਗੱਲ ਸੀਗੀ ਕਿ ਭੈਣ ਜੀ ਹੁਣੀ ਇੱਥੇ ਵਧੀਆ ਪੜ੍ਹਾਉਂਦੇ ਸੀਗੇ, ਸਿਰਫ ਬਿਲਡਿੰਗ ਅਣਸੁਰੱਖਿਅਤ ਸੀ। ਸਾਡੇ ਵਿਭਾਗ ਨੇ, ਸਾਡੇ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਇਹ ਸੋਚਿਆ ਕਿ ਜੇ ਕੋਈ ਬੱਚਾ ਇਹਦੇ ਨੀਚੇ ਆ ਗਿਆ ਤਾਂ ਇਹ ਜਿਹੜੀ ਬਿਲਡਿੰਗ ਆ, ਇਹ ਸਾਨੂੰ ਕਿਤੇ ਖਰਾਬ ਨਾ ਕਰੇ। ਦੂਸਰਾ ਸਾਡੇ ਕੋਲ ਸੀਗਾ ਇਨਫਰਾ, ਸਾਡਾ ਬਿਲਡਿੰਗ ਦੀ ਘਾਟ ਹੋਣ ਕਰਕੇ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਅਸੀਂ ਬੱਚੇ ਬਿਠਾਉਣੇ ਆ ਤੇ ਅਸੀਂ ਤੁਹਾਡੀ ਕੰਧ ਨੂੰ ਓਪਨ ਕਰਕੇ ਇੱਧਰ ਬੱਚੇ ਬਿਠਾ ਸਕਦੇ ਹਾਂ, ਤਾਂ ਕਿ ਸਾਨੂੰ ਸਰਕਾਰ ਤੋਂ ਅੱਜ ਤੋਂ 2 ਸਾਲ ਪਹਿਲਾਂ ਇੱਕ ਦੋ ਗ੍ਰਾਂਟ ਆਈਆਂ ਕਲਾਸਰੂਮ ਦੀਆਂ। ਇੱਕ ਗ੍ਰਾਂਟ ਸੀ ਮੇਜਰ ਰਿਪੇਅਰ ਦੀ ਕਿ ਤੁਸੀਂ ਛੱਤਾਂ ਨੂੰ ਤੇ ਇਸ ਬਿਲਡਿੰਗ ਨੂੰ ਉੱਚਾ ਚੁੱਕ ਲਓ, ਪਰ ਇਹ ਜਿਹੜਾ ਸਾਰੇ ਗੁਰਾਇਆਂ ਦਾ ਪਾਣੀ ਇਸ ਬਿਲਡਿੰਗ ਦੇ ਅੰਦਰ ਆਉਂਦਾ ਸੀ, ਤਾਂ ਇਹ ਸਕੂਲ ਘੱਟੋ ਘੱਟ ਸਾਨੂੰ 7 ਫੁੱਟ ਉੱਚਾ ਚੁੱਕਣਾ ਪੈਣਾ ਸੀ, ਇਸ ਲਈ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਤਾਂ ਮੈਨੂੰ ਇਹ ਸਕੂਲ ਦੇ ਵਿੱਚ 17-18 ਸਾਲ ਹੋ ਗਏ, ਜਦੋਂ ਇਹ ਬਹੁਤ ਨੀਵੀਂ ਬਿਲਡਿੰਗ ਸੀਗੀ। ਅਸੀਂ ਇਹਦੇ ਲਈ ਐਫਰਟਸ ਕਰਦੇ ਸੀ, ਪਰ ਇਹ ਬਿਲਡਿੰਗ ਸਾਰੀ ਦੀ ਸਾਰੀ ਢਾਹ ਕੇ ਦੁਬਾਰਾ ਬਣਨੀ ਸੀ। ਇਸ ਕਰਕੇ ਜਦੋਂ ਸਕੂਲ ਜਦੋਂ ਬੰਦ ਹੋ ਗਿਆ, ਇਹ ਖਸਤਾ ਹਾਲਤ ਦੇ ਵਿੱਚ ਸੀ, ਕਿਸੇ ਦਾ ਨੁਕਸਾਨ ਨਾ ਹੋ ਜਾਏ ਬੱਚੇ ਦਾ। ਉਹ ਤੋਂ 2 ਦਿਨ ਬਾਅਦ ਫਿਰ ਜਿਹੜੇ ਕ੍ਰਿਸ਼ਨ ਕੁਮਾਰ ਜੀ ਸੀਗੇ, ਉਹਨਾਂ ਨੂੰ ਕਹਿ ਕੇ ਅਸੀਂ ਉਹਨਾਂ ਦਾ ਕਾਫੀ ਰਿਕੁਐਸਟ ਕੀਤੀ ਕਿ ਸਰ, ਆਪਣਾ ਵਜੂਦ ਖਤਮ ਹੋ ਜਾਣਾ। ਫਿਰ ਦੁਬਾਰਾ ਇਹ ਸਕੂਲ ਸੁਰਜੀਤ ਹੋਇਆ। ਉਹਦੇ ਵਾਸਤੇ ਐਕਸਟੈਂਸ਼ਨ ਜਿਹੜੀ ਆ, ਇਹਨਾਂ ਕੋਲ ਮੈਂ ਆਪਣੀ ਇੱਛਾ ਜ਼ਾਹਰ ਕੀਤੀ ਸੀ ਕਿ ਤੁਹਾਡੇ ਬਜ਼ੁਰਗਾਂ ਨੇ ਸਾਨੂੰ ਕਿਹਾ ਸੀ ਕਮਰਾ ਪਾ ਕੇ ਦੇਣਾ। ਉਹਨਾਂ ਨੇ ਉਸ ਚੀਜ਼ ਨੂੰ ਨਿਭਾਉਂਦੇ ਹੋਏ, ਆਪਣੇ ਮਾਤਾ ਪਿਤਾ ਦੇ ਨਾਮ ਨੂੰ ਰੌਸ਼ਨ ਕਰਦੇ ਹੋਏ, ਸਾਡੇ ਸਕੂਲ ਨੂੰ 1 ਕਰੋੜ ਰੁਪਏ ਦੀ ਪ੍ਰਾਪਰਟੀ ਪਰਚੇਜ਼ ਕਰਕੇ ਦਿੱਤੀ। ਪਹਿਲਾਂ ਸਾਨੂੰ 2 ਸਾਲ ਬੱਚਿਆਂ ਨੂੰ ਵੈਸੇ ਬੈਠਣ ਲਈ ਇਹਨਾਂ ਨੇ ਸਹਿਯੋਗ ਦਿੱਤਾ। ਇਹਦੇ ਨਾਲ ਨਾਲ ਮੇਰੇ ਸੱਜੇ ਹੱਥ ਸਰਦਾਰ ਜੋਗਿੰਦਰ ਸਿੰਘ ਢਿੱਲੋਂ ਭਾਜੀ, ਜਿਹੜੇ ਹੁਣ ਸਾਡੇ ਕੋਲ ਇੱਥੇ ਆਏ ਹੋਏ ਆ ਇੰਗਲੈਂਡ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸਾਡੇ ਕੋਲ। ਇਹਨਾਂ ਨੇ ਸਕੂਲ ਦੇ ਲੈਫਟ ਸਾਈਡ ਵਾਲੀ ਬਿਲਡਿੰਗ, ਭਾਵ ਕਿ ਸਕੂਲ ਨੂੰ ਜਿਹੜੀ ਹੌਰੀਜ਼ੌਂਟਲ ਐਕਸਪੈਂਸ਼ਨ ਹੈ, ਉਹ ਇਹਨਾਂ ਦੋਨਾਂ ਭਰਾਵਾਂ ਨੇ ਕੀਤੀ ਹੈ ਤੇ ਜਿਹੜੀ ਉਹਦੀ ਵਰਟੀਕਲ ਐਕਸਪੈਂਸ਼ਨ ਹੈ, ਉਹਦੇ ਵਾਸਤੇ ਸਾਡੇ ਸਕੂਲ ਦੇ ਐਕਸ ਮੈਂਬਰ ਸੀਗੇ ਪ੍ਰੇਮ ਖੰਨਾ ਜੀ, ਸਾਡੇ ਨਾਲ ਅੱਛੇ ਫੈਮਿਲੀ ਰਿਲੇਸ਼ਨ ਸੀਗੇ। ਉਹਨਾਂ ਨੇ 9,30,000 ਰੁਪਈਆ ਪਹਿਲਾਂ ਭੇਜਿਆ, ਉਸ ਤੋਂ ਬਾਅਦ ਲੱਖ 1.5 ਲੱਖ ਰੁਪਈਆ ਬਾਅਦ ਦੇ ਵਿੱਚ ਭੇਜਿਆ। ਇਸ ਤੋਂ ਬਾਅਦ ਭਾਜੀ ਹੁਣਾਂ ਦਾ ਕਿਸੇ ਬੱਚੇ ਦਾ ਬਰਥਡੇ ਆ, ਆਪਣਾ ਕੋਈ ਇਹਨਾਂ ਦੀ ਹੈਗੀ ਸੈਲੀਬ੍ਰੇਸ਼ਨ, ਉਹਦੇ ਤੇ ਲੱਖ ਰੁਪਈਆ, 1.5 ਲੱਖ ਰੁਪਈਆ, 2 ਲੱਖ, ਏਦਾਂ ਇਹ ਦਾਨ ਹੋਇਆ। ਉਹਦੇ ਨਾਲ ਨਾਲ ਮੇਰੇ ਆਪਣੇ ਵੀ ਸੈਲਰੀ ਦੇ ਵਿੱਚੋਂ ਅਸੀਂ ਜਿੰਨਾ ਕੁ ਹੋ ਸਕਿਆ ਇਸ ਸਕੂਲ ਨੂੰ, ਕਿਉਂਕਿ ਸਾਡਾ ਸੁਪਨਾ ਬਣ ਚੁੱਕਾ ਸੀ। ਇਹ ਮੇਰੇ ਵੀਰ ਜੀ ਖੜੇ ਆ, ਇਹ ਕਹਿੰਦੇ ਸੀ ਤੁਸੀਂ ਘਬਰਾਓ ਨਾ, ਜਿੰਨਾ ਸਾਡੇ ਕੋਲ ਹੋਊਗਾ ਅਸੀਂ ਕਰਾਂਗੇ। ਜਦੋਂ ਇਹ ਸਾਡਾ ਜਿਹੜਾ ਸੁਪਨਾ ਹੈਗਾ ਆ, ਉਹਨੂੰ ਸਾਕਾਰ ਕਰਨ ਦੇ ਲਈ ਸਾਡੀ ਪਤਾ ਨਹੀਂ ਕਿਹੜੀ ਦੈਵੀ ਸ਼ਕਤੀ ਨੇ ਮਦਦ ਕੀਤੀ ਹੈ। ਸਰਕਾਰ ਨੇ ਸਾਨੂੰ ਬਾਥਰੂਮ ਦੀ ਗ੍ਰਾਂਟ, ਦੋ ਕਲਾਸਰੂਮਾਂ ਦੀ ਗ੍ਰਾਂਟ, ਮੇਜਰ ਰਿਪੇਅਰ ਦੇ ਨਾਲ ਨਾਲ ਸਾਡੇ ਕੋਲ ਦਾਨ ਵੀ ਨਾਲ ਆਇਆ ਤੇ ਜਗ੍ਹਾ ਸਾਡੇ ਸਕੂਲਾਂ ਨੂੰ ਦਾਨ ਹੋਈਆਂ ਕਰੋੜਾਂ ਰੁਪਏ ਦੀਆਂ। ਉਹਦੇ ਨਾਲ ਅੱਜ ਇਹ ਬਿਲਡਿੰਗ ਸਾਰੀ ਤੁਹਾਡੇ ਸਾਹਮਣੇ ਆ। ਅਸੀਂ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਰਕਾਰ ਦਾ ਵੀ ਬਹੁਤ-ਬਹੁਤ ਧੰਨਵਾਦ ਕਿ ਆਉਣ ਵਾਲੇ ਸਮੇਂ ਲਈ ਸਾਡੀਆਂ ਜਿਹੜੀਆਂ ਬਿਲਡਿੰਗਾਂ ਆ, ਉਹਦੇ ਵਾਸਤੇ ਵੀ ਗ੍ਰਾਂਟਾਂ ਜਾਰੀ ਹੋਣਗੀਆਂ। Thank you.
ਗੁਰਾਇਆ ਤੋਂ ਮੈਂ ਅੱਜ ਸਕੂਲ ਸਾਡਾ ਜਿਹੜਾ ਕੰਨਿਆ ਪ੍ਰਾਇਮਰੀ ਸਕੂਲ ਹੈਗਾ, ਉੱਥੇ ਖੜ੍ਹੇ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਅੱਜ ਦਾ ਇਹ ਬਹੁਤ ਸ਼ੁਭ ਦਿਨ ਹੈ ਕਿ ਇੱਥੇ ਪ੍ਰਿੰਸੀਪਲ ਜੀ ਪ੍ਰੇਮ ਕੁਮਾਰ ਜੀ ਸਾਡੇ ਕੋਲ ਆਏ। ਉਹਨਾਂ ਨੇ ਆ ਕੇ ਕੁਛ ਇਨੌਗਰੇਸ਼ਨ ਕਰਨੀਆਂ ਸੀਗੀਆਂ ਤੇ ਮੈਂ ਤਾਂ ਇਨੌਗਰੇਸ਼ਨ ਦੇ ਨਾਲ ਨਾਲ ਇਸ ਸਕੂਲ ਦੀ ਪਿਛਲੀ ਹਿਸਟਰੀ ਦੱਸਣਾ ਚਾਹੁੰਦਾ। ਇਹ ਸਕੂਲ ਬਿਲਕੁਲ ਬੰਦ ਹੋ ਗਿਆ ਸੀਗਾ, ਰਬਿਸ਼ ਹੋ ਗਿਆ ਸੀਗਾ। ਸਾਡੇ ਭੈਣ ਅੰਜੂ ਜੀ ਨੇ ਇਸ ਸਕੂਲ ਨੂੰ ਦੁਬਾਰਾ ਕੀ ਲੀਹਾਂ ਤੇ ਲਿਆਉਣ ਲਈ ਆਪਣੀ ਇੰਨੀ ਜ਼ਿਆਦਾ ਮਿਹਨਤ ਕੀਤੀ, ਇੱਕ ਫਰਿਸ਼ਤਾ ਬਣੇ ਸਾਡੇ ਇਸ ਗੁਰਾਇਆਂ ਲਈ। ਔਰ ਗੁਰਾਇਆਂ ਨੂੰ ਇਹ ਸਕੂਲ ਵਰਦਾਨ ਆ।
ਆਉਣ ਵਾਲੀਆਂ 100 ਸਾਲ ਤੱਕ ਵੀ ਨਸਲਾਂ ਇਹ ਯਾਦ ਰੱਖਣਗੀਆਂ ਕਿ ਇਹ ਸਕੂਲ ਕਿਹਨੇ ਬਣਾਇਆ ਸੀ ਤੇ ਕਿੱਦਾਂ ਬਣਿਆ ਸੀਗਾ। ਜਿਹੜੇ ਬੱਚੇ ਇੱਥੋਂ ਪੜ੍ਹ ਕੇ ਜਾਣਗੇ, ਉਹਨਾਂ ਦਾ ਫਿਊਚਰ ਬਹੁਤ ਬਰਾਈਟ, ਬਹੁਤ ਚੰਗਾ ਹੋਊਗਾ। ਅਸੀਂ ਹੈ ਵੀ ਇਸ ਸਕੂਲ 'ਚ ਜਿਹੜੇ ਆਮ ਤੌਰ ਤੇ ਬੱਚੇ ਆ, ਉਹ ਬਹੁਤੇ ਹੇਠਲੀ ਕਲਾਸ ਦੇ ਹੀ ਹੈਗੇ ਆ, ਲੋ ਕਲਾਸ ਦੇ, I mean to say, ਵੀ ਉਹਨਾਂ ਨੂੰ ਇਹ ਵੱਡੀਆਂ ਕਲਾਸਾਂ 'ਚ ਅਸੀਂ ਅੱਜ ਤੋਂ 15 ਸਾਲ ਪਹਿਲਾਂ ਮੈਂ ਅਮਰੀਕਾ ਤੋਂ ਆਇਆ ਸੀਗਾ ਤੇ ਮੇਰੇ ਦਿਲ 'ਚ ਲੱਗਾ ਕਿ ਉੱਥੇ ਤਾਂ ਕੰਪਿਊਟਰ ਬੱਚੇ ਬਹੁਤ ਲਈ ਫਿਰਦੇ ਆ, ਤੇ ਪਹਿਲਾਂ ਅਸੀਂ ਦੋ ਕੰਪਿਊਟਰ ਦਿੱਤੇ ਸੀ ਭੈਣ ਜੀ ਨੂੰ। ਉਦੋਂ ਬਾਅਦ ਹੁਣ ਤੱਕ ਮੇਰੇ ਜਿਹੜੇ ਖੱਬੇ ਪਾਸੇ ਖੜ੍ਹੇ ਆ ਚਰਨਜੀਤ ਜੀ, ਇਹਨਾਂ ਨੇ ਇਸ ਸਕੂਲ ਦੀ ਬਿਲਡਿੰਗ ਨੂੰ ਵਧਾਉਣ ਦੇ ਲਈ ਆਪਣੀ ਪਰਚੇਜ਼ ਕੀਤੀ ਆਪਣੀ ਚਾਚੀ ਜੀ ਤੋਂ ਪ੍ਰਾਪਰਟੀ, ਜਿਹਦੀ ਕੀਮਤ ਕੋਈ 1 ਕਰੋੜ ਰੁਪਈਆ, ਉਹ ਦਾਨ ਕੀਤੀ। ਮੇਰੇ ਸੱਜੇ ਪਾਸੇ ਸਰਦਾਰ ਜੋਗਿੰਦਰ ਸਿੰਘ ਜੀ ਆ ਖੜ੍ਹੇ, ਇਹਨਾਂ ਨੇ 4, 4.5 ਮਰਲੇ ਜਗ੍ਹਾ ਦਿੱਤੀ ਆ, ਜਿਹੜੀ ਹਜੇ ਤੱਕ ਕੋਈ ਪੈਂਡਿੰਗ ਪਈ ਆ, ਰਜਿਸਟਰੀ ਉਹਦੀ ਹੋਈ ਨੂੰ।
ਕਿੱਥੇ ਜਗ੍ਹਾ ਜੀ ਉਹ?
ਸਕੂਲ ਦੇ ਨਾਲ ਬਿਲਕੁਲ ਕੰਧ ਨਾਲ ਕੰਧ ਲੱਗਦੀ ਆ, ਮੂਹਰੇ ਫਰੰਟ ਤੇ ਆ। ਉਹਦੀ ਰਜਿਸਟਰੀ ਹੋਈ, ਇੰਤਕਾਲ ਹੋਇਆ, ਸਾਰਾ ਕੁਝ ਹੋਇਆ, ਲੇਕਿਨ ਸਰਕਾਰ ਵੱਲੋਂ ਸਾਨੂੰ ਹਜੇ ਆਪਣੇ ਆਪ 'ਚ, ਜਿੱਦਾਂ ਕਹਿ ਲਓ ਅਸੀਂ ਇਸ ਚੀਜ਼ ਦਾ ਸਾਨੂੰ ਦੁੱਖ ਹੀ ਆ।
ਕੋਈ ਹੁੰਗਾਰਾ ਨਹੀਂ ਦਿੱਤਾ।
ਹਾਂ, ਵੀ ਉਹਨਾਂ ਨੇ ਉਹ ਸਾਨੂੰ ਜਗ੍ਹਾ ਇਹਦੇ ਨਾਲ ਨਹੀਂ ਮਿਲਾਈ, ਜਦ ਕਿ ਉਹਦੀ ਰਜਿਸਟਰੀ ਹੋ ਚੁੱਕੀ ਆ, ਕਾਗਜ਼ ਸਾਰੇ ਸਾਰੇ ਮਹਿਕਮੇ ਦੇ ਨਾਂ, ਸਿੱਖਿਆ ਬੋਰਡ ਦੇ ਨਾਂ, ਸਕੂਲ ਦੇ ਨਾਂ ਹੈਗੇ ਆ। ਫਿਰ ਜਿੱਦਾਂ ਅੱਜ ਇਹਨਾਂ ਦੇ ਬੱਚੇ ਵੀ ਆਏ ਸੀ, ਸਰਦਾਰ ਜੋਗਿੰਦਰ ਸਿੰਘ ਜੀ, ਉਹ ਵੀ ਇਸ ਗੱਲ ਤੋਂ ਬਹੁਤ ਖੁਸ਼ ਹੋ ਕੇ 51,000 ਰੁਪਈਆ ਇਸ ਸਕੂਲ ਨੂੰ ਡੋਨੇਟ ਕਰਕੇ ਗਏ ਆ। ਤੇ ਅਸੀਂ ਇਸ ਕਾਮਨਾ ਕਰਦੇ ਹਾਂ ਕਿ ਮੇਰੀ ਭੈਣ ਅੰਜੂ ਬਾਲਾ ਦੀ ਰੱਬ ਉਮਰ ਵੱਡੀ ਕਰੇ, ਇਹ ਉਹ ਇਸੇ ਹੀ ਤਰ੍ਹਾਂ ਤਰੱਕੀ ਕਰਨ ਤੇ ਸਕੂਲ ਨੂੰ ਬਹੁਤ ਅੱਗੇ ਲੈ ਕੇ ਜਾਣ।
ਅੱਜ ਪ੍ਰਿੰਸੀਪਲ ਸਾਹਿਬ ਨੇ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਤੁਸੀਂ ਸਕੂਟਰ ਤੇ ਗਏ ਸੀਗੇ ਉਹਨਾਂ ਨੂੰ ਲੈ ਕੇ।
ਅਸੀਂ ਕੁਛ ਜਿਸ ਵੇਲੇ 22 ਦੀ ਗੱਲ ਹੈਗੀ ਆ, ਉਸ ਵੇਲੇ ਇਹਨਾਂ ਦਾ ਮੇਰੇ ਪਹਿਲੀ ਮੁਲਾਕਾਤ ਹੋਈ ਸੀ ਤੇ ਇਹਨਾਂ ਨੂੰ ਮੈਂ ਉਦੋਂ ਬੇਨਤੀ ਕੀਤੀ ਸੀ ਕਿ ਗੁਰਾਇਆ ਵਿੱਚ ਸਾਨੂੰ ਦੋ ਪ੍ਰੋਬਲਮ ਬਹੁਤ ਹੈਗੀ ਆ, ਇੱਕ ਫਾਟਕ ਦੀ, ਦੂਜੀ ਸੀਵਰੇਜ ਦੀ। ਉਹਨਾਂ ਨੇ ਕਿਹਾ ਫਾਟਕ ਦਾ ਕੀ ਇੰਤਜ਼ਾਮ ਹੋ ਸਕਦਾ, ਇਹ ਸੈਂਟਰ ਦੇ ਆ ਹੱਥ 'ਚ। ਮੈਂ ਕਿਹਾ ਇਹ ਤਾਂ ਗੱਲ ਟਪਾਉਣ ਵਾਲੀ ਹੋ ਜਾਂਦੀ ਆ ਵੀ ਅਸੀਂ ਇੱਕ ਆਪਣੇ ਗਲ 'ਚੋਂ ਗੱਲ ਲਾਹ ਕੇ ਦੂਜੇ ਦੇ ਗਲ 'ਚ ਪਾ ਦਈਦੀ ਆ ਵੀ ਸੈਂਟਰ ਕਿਹਨਾਂ ਦਾ ਆ। ਜੇ ਅਸੀਂ ਆਪਣੀਆਂ ਚੀਜ਼ਾਂ ਆਪ ਨਹੀਂ ਹੱਲ ਕਰ ਸਕਦੇ ਤੇ ਪਾਕਿਸਤਾਨ ਦੇ ਨਾਲ ਅਸੀਂ ਕਸ਼ਮੀਰ ਦਾ ਮਸਲਾ ਕਿੱਥੋਂ ਹੱਲ ਕਰਦੇ? ਉਹ ਸੋਚੋ ਵੀ ਨਾ ਵੀ ਕਦੀ ਅਸੀਂ ਫਿਰ ਕਸ਼ਮੀਰ ਦਾ ਮਸਲਾ ਹੱਲ ਕਰ ਦਿਆਂਗੇ। ਤੇ ਉਹਨਾਂ ਨੂੰ ਮੈਂ ਨਾਲ ਬਿਠਾ ਕੇ ਦੋ ਜਗ੍ਹਾ ਦੀ ਸਾਈਟ ਦਿਖਾਈ ਸੀ ਜਿੱਥੇ ਪ੍ਰਪੋਜ਼ਡ ਅੰਡਰ ਬ੍ਰਿਜ ਬਣ ਸਕਦੀ ਸੀ। ਉਹਨਾਂ ਨੇ ਐਪਰੀਸ਼ੀਏਟ ਕੀਤਾ ਉਸ ਚੀਜ਼ ਨੂੰ, ਪਰ ਬਣੇ ਅੱਜ ਤੱਕ ਨਹੀਂ। 3 ਸਾਲ ਹੋ ਗਏ। ਔਰ ਮੈਂ ਤਾਂ ਆਪਣਾ ਚ ਇਹ ਵੀ ਕਹਿੰਦੇ ਆ, ਫੇਰ ਵੀ I feel very pity ਕਿ ਜਿਹੜਾ ਸਾਡੀ ਅੱਗਾ ਦੌੜ ਆ ਗਿਆ ਹੈਗਾ, ਬਹੁਤ ਫਿਊਚਰ ਬਹੁਤ ਨੇੜੇ ਆ।
ਪਰ ਰੇਲਵੇ ਵਿਭਾਗ ਵੱਲੋਂ ਪ੍ਰਪੋਜ਼ਲ ਤਾਂ ਆਇਆ ਹੋਇਆ, ਨੋਟਿਸ ਵੀ ਜਾਰੀ ਹੋਇਆ ਸੀ।
ਤੇ ਉਹ ਸਾਰਾ ਮੈਨੂੰ ਇੰਨਾ ਵੀ ਪਤਾ ਲੱਗਾ ਸਰ ਜੀ ਕਿ ਉਹ ਸਾਰਾ ਖਟਾਈ 'ਚ ਡਿੱਗ ਪਿਆ ਹੈ।
ਵੀ ਉਹ ਜਿੱਥੇ ਸੀਗਾ ਨਾ, ਉਦੋਂ ਰਿਵਰਸ ਹੋ ਗਿਆ।
ਉਹਦੇ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਆ?
ਇਹ ਸਰਕਾਰ ਨੂੰ ਸਾਡੀ ਨੂੰ ਜਾਂ ਸਾਡੀ ਲੋਕਲ ਸੈਲਫ ਗਵਰਨਮੈਂਟ ਨੂੰ। ਦੇਖੋ, ਡਬਲ ਇੰਜਨ ਵਾਲੀ ਸਰਕਾਰ ਹੁੰਦੀ ਆ, ਬੜੀ ਵਧੀਆ ਇੱਕ ਸੈਂਟਰ ਨੇ ਨਾਅਰਾ ਲਾਇਆ। ਇਹ ਡਬਲ ਇੰਜਨ ਜ਼ਰੂਰ ਹੈ। ਮੈਨੂੰ ਇਦਾਂ ਲੱਗਦਾ ਕਿ ਇੱਕ ਦੂਜੇ ਨੂੰ ਪੁੱਲ ਨਹੀਂ ਕਰਦੇ ਹੈਗੇ, ਪੁਸ਼ ਨਹੀਂ ਕਰਦੇ ਵੀ ਧੱਕਾ ਲਾਈਏ, ਇਹ ਪੁੱਲ ਕਰਦੇ ਇੱਕ ਦੂਜੇ ਤੋਂ, ਉੱਧਰ ਨੂੰ ਜਾਂਦਾ ਦੂਆ ਉੱਧਰ ਨੂੰ।
ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜਾ ਪ੍ਰੋਜੈਕਟ ਆਇਆ ਸੀ ਰਾਜਨੀਤੀ ਦੀ ਭੇਂਟ ਚੜ੍ਹ ਗਿਆ?
ਇਹ ਬਿਲਕੁਲ ਚੜ੍ਹ ਗਿਆ। ਅੱਜ ਤੱਕ ਕਿਸੇ ਨੇ ਕੋਈ ਸਰਵੇ ਨਹੀਂ ਕੀਤਾ, ਕਿਤੇ ਵੀ 10 ਇੱਟਾਂ ਨਹੀਂ ਲੱਗੀਆਂ ਦੇਖੀਆਂ ਜਿਹਦੇ ਤੇ ਉਦਘਾਟਨ ਹੋਇਆ ਹੋਵੇ। ਤੇ ਮੂਹਰੇ 2 ਸਾਲ ਤਾਂ ਰਹਿ ਗਏ ਆ। ਜੇ ਪਿਛਲੇ 3 ਸਾਲਾਂ 'ਚ ਕੁਝ ਨਹੀਂ ਹੋਇਆ, ਕੀ ਤੁਸੀਂ ਆਸ ਕਰਦੇ ਆ? ਮੈਂ I am speaking the truth ਵੀ 2 ਸਾਲਾਂ 'ਚ ਕੀ ਕਰ ਦੇਣਗੇ? ਨਹੀਂ ਕਰ ਸਕਦੇ।
ਠੀਕ।